ਨਾ ਹੁੰਦਾ ਤੁਸੀਂ ਜਾ ਕੇ ਬਾਅਦ ਚ ਪ੍ਰੈਸ ਕਾਨ ਬਾਜਬਾ ਸਾਹਿਬ ਕਰ ਲਿਆ ਕਰੋ ਕਾਨਫਰੈਂਸ ਤੁਸੀਂ ਬੜੇ ਅੱਛੇ ਤਰੀਕੇ ਨਾਲ ਚਲੋ ਕੇ ਅਡਰੈਸ ਕਰੋ ਜੀ ਇਹ ਬੜੇ ਅੱਛੇ ਤਰੀਕੇ ਨਾਲ ਉਸਤਾਦ ਜੀ ਵੜੀਆਂ ਮਨਕਰਤ ਕਹਾਣੀਆਂ ਵੀ ਬਣਾ ਲੈਂਦੇ ਨੇ ਕੋਈ ਗੱਲ ਨਹੀਂ ਬਣਾ ਲੈਣ ਦੇ ਇਹਨਾਂ ਨੂੰ ਤਾਂ ਇਸ ਗੱਲ ਕਰਕੇ ਇਹਨਾਂ ਨੂੰ ਦੋ ਦਿੰਦਾ ਆਪਾਂ ਅੱਗੇ ਚੱਲੀਏ ਜੀ ਫਰਜੋ ਟੇਕੇ ਰਾਮ ਨਾਲ ਨਹੀਂ ਦਿੰਦਾ ਸਮਾਂ ਕੇਨੋ ਡੈਸ ਕਰੋ ਕੇਨੋ ਡੈਸ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਨਹੀਂ ਨਹੀਂ ਦੋ ਕੇਨੋ ਡੈਸ ਕੀਤਾ ਜਾਵੇ ਬੰਤਰੀ ਜੀ ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ ਪਾਲੇ ਨਹੀਂ ਗੈਂਗਸਟਰ ਪੰਜਾਬ ਚ ਕਿਨੇ ਬਾਰੇ ਸੀ ਜੇਰ ਨੂੰ ਰਿਕਾਰਡ ਕੀਤਾ ਜਾਵੇ ਜੋ ਵੀ ਕੋਈ ਮੰਤਰੀ ਨਹੀਂ ਸੀ ਕਿ ਜੇਰ ਦੀ ਚੰਨੀ ਸਾਹਿਬ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਇੱਕ ਮਿੰਟ ਬਾਦਸ਼ਾਹ ਸਾਹਿਬ ਅंसारी ਕੌਣ ਲੈ ਕੇ ਆਤੀ ਪੰਜਾਬ ਵਿੱਚ ਅंसारी ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਤੇਲਗਦੇੜ ਦੇ ਲਈ ਕਿ ਤੁਸੀਂ ਜਗਚਰ ਬਣੋ ਪੰਜਾਬ ਨੂੰ ਬਰਬਾਦ ਕਰ ਰਹੇ ਨੇ ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ ਪਰਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ ਤੇ ਅੱਜ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ ਬੈਠੋ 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 ਪੰਜਾਬ ਜਨਤਾ ਬਾਜਬਾ ਸਾਹਿਬ ਕਿ ਤੁਸੀਂ ਗੈਂਗਸਟਰ ਬਾਤ ਪੈਦਾ ਕੀਤਾ ਪੰਜਾਬ ਵਿੱਚ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰ ਬਾਤ ਖਤਮ ਕਰਾਂਗੇ ਲਾਰੈਂਸ ਬਸ਼ਰੋਈ ਨੂੰ ਲਾਰਫ ਬਸ਼ਰੋਈ ਦੇ ਤੁਸੀਂ ਮੇਰੀ ਗੱਲ ਸੁਣੋ ਅਸੀਂ ਮੰਨ ਕਰਦੇ ਹਾਂ ਚੇਰ ਨੂੰ ਡਰੈਸ ਕੀਤਾ ਜਾਵੇ ਇਫੈਕਸ਼ਨ ਲਿਆ ਜਾਵੇ ਔਰ ਤੁਸੀਂ ਬੀਜੀ ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਰ ਨੂੰ ਡਰੈਸ ਕੀਤਾ ਜਾਵੇ ਤੁਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹਾਂ ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ ਚ ਆ ਜਨਿਓ ਉਹ ਭਰਾਵਾ ਤੁਹਾਡਾ ਦੋਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀਆ ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ ਰੱਸਾ ਪਾ ਕੇ ਲੈ ਕੇ ਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਹਿੰਦੇ ਵੀ ਕਿਉਂ ਫੜ ਲਿਆਂਦਾ ਕਿਆ ਬਾਤ ਆ ਯਾਰ ਐਨੇ ਯੂ ਟਰ ਐਨੇ ਯੂ ਟਰ ਐਨੇ ਯੂ ਟਰ ਜ਼ਿੰਦਗੀ ਦੀ ਦੇਖਿਆ ਸੀ ਤਾਂ ਤੁਸੀਂ ਤਾਂ ਬਾਰ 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 ਜਿੰਨੇ ਮਰਜ਼ੀ ਐਫ ਆਈ ਆਰਾਂ ਕਰਾ ਲਓ ਜਿੰਨਿਆਂ ਮਰਜ਼ੀ ਜੇ ਅਡਰੈਸ ਕੀਤਾ ਜਾਵੇ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ ਔਰ ਐਸੀ ਗੱਲ ਕਰਕੇ ਤੁਸੀਂ ਲੋਕਾਂ ਨੇ ਕਾ ਬੀਜਪੀ ਦੀ ਬੀਜਪੀ ਦੀ ਬੀਜਪੀ ਦੀ ਹਮਾਇਤ ਲੈ ਕੇ ਬੀਜਪੀ ਦੇ ਆਪਣੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ ਜਿੰਨੇ ਮਰਜੀ ਵੈਲਕਮ ਸਪੀਕਰ ਸਾਹਿਬ ਵੈਲਕਮ ਆ ਸਵਾਗਤ ਆ ਇਸ ਐਫ ਆਈ ਆਰ ਦਾ ਇਸ ਐਫ ਆਈ ਆਰ ਦਾ ਸਵਾਗਤ ਆ ਇੱਕ ਨਹੀਂ 100 ਐਫ ਆਈ ਆਰ ਕਰਾਓ 50 ਕਰੋ 100 ਕਰੋ ਜਿੰਨੀਆਂ ਮਰਜ਼ੀ ਕਰੋ ਜਿੰਨੀਆਂ ਮਰਜ਼ੀ ਕਰੋ ਅਸੀਂ ਤੁਹਾਡੇ ਵੰਗੂ ਦਰਦੇ ਅਸੀਂ ਤੁਹਾਡੇ ਵੰਗੂ ਦਰਦੇ ਜਿੰਨੀਆਂ ਮਰਜ਼ੀ ਕਰੋ ਥੋਕੇ ਜਵਾਬ ਦੇਵਾਂਗੇ ਪਤਾ ਲੱਗ ਗਿਆ ਬਿੱਲੀ ਥੈਲੇ ਚੋਂ ਬਾਹਰ ਆ ਗਈ ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਬਦ ਦੀ ਜਨਤਾ ਪਾਰਟੀ ਦੇ ਨਾਲ ਕਿੱਡੇ ਵੱਡੇ ਅچھے ਸਬੰਧ ਨੇਗੇ ਥੈਂਕ ਯੂ